ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਬਹੁ ਭੇਖ ਕਰ ਭਰਮਾਈਐ, ਮਨ ਹਿਰਦੈ ਕਪਟ ਕਮਾਏ। ਹਰ ਕਾ ਮਹਿਲ ਨਾ ਪਾਵਈ, ਮਰ ਵਿਸਟਾ ਮਾਹੇ ਸਮਾਏ।
ਮਰ ਪਦ ਤੇ ਯਮਕ ਲਾ ਦੇਣੀ ਹੈ, ਮਰ ਵਿਸਟਾ ਮਾਹਿ ਸਮਾਇ।
ਮਨ ਰੇ ਗ੍ਰਿਹ ਹੀ ਮਾਹੇ ਉਦਾਸ।
ਇਹ ਮਨ ਰੇ ਇੱਥੇ ਵਿਸਰਾਮ ਹੈ। ਗ੍ਰਹਿ ਹੀ ਸੰਬੰਧਕ ਪਾਠ ਬੋਲਣਾ ਹੈ। ਗੱਗੇ ਦੇ ਹੇਠਾਂ ਜਿਹੜਾ ਰਾਰਾ ਹੈ, ਰਾਰੇ ਨੂੰ ਸਿਹਾਰੀ ਲੱਗ ਜਾਣੀ ਹੈ। ਗ੍ਰਹਿ ਹੀ ਮਾਹਿ, ਇੱਥੇ ਠਮਕ, ਉਦਾਸ।
ਸਚ ਸੰਜਮ ਕਰਨੀ ਸੋ ਕਰੇ, ਗੁਰਮੁਖ ਹੋਏ ਪਰਗਾਸ। ਰਹਾਉ। ਗੁਰ ਕੈ ਸ਼ਬਦ ਮਨ ਜੀਤਿਆ, ਗਾਤ ਮੁਕਤ ਘਰੈ ਮਹਿ ਪਾਏ।
ਜੀਤਿਆ ਪਦ ਕਸ ਕੇ ਉਚਾਰਨ ਕਰਨਾ ਹੈ, ਗਾਤ ਪੋਲਾ ਹੀ ਬੋਲਣਾ ਹੈ।
ਹਰ ਕਾ ਨਾਮ ਧਿਆਈਐ, ਸਤ ਸੰਗਤ ਮੇਲ ਮਿਲਾਏ। ਜੇ ਲਖ ਇਸਤਰੀਆ ਭੋਗ ਕਰਹਿ, ਨਵ ਖੰਡ ਰਾਜ ਕਮਾਹਿ। ਬਿਨ ਸਤਿਗੁਰ ਸੁਖ ਨਾ ਪਾਵਈ, ਫਿਰ ਫਿਰ ਜੋਨੀ ਪਾਹਿ।
ਇਹ ਪਾਵ ਹੀ ਪਾਠ ਸੁੱਧ ਹੈ। ਇੱਥੇ ਪੋਥੀ ਚ ਪਾਵ ਹੀ ਛਪਿਆ ਸੀ, ਈੜੀ ਨਾਲ ਹਾਹੇ ਨਾਲ ਹੈ ਪਾਵ ਹੀ।
ਹਾਂਜੀ ਸਾਧ ਸੰਗਤ ਜੀ, ਇਹ ਪਾਠ ਨੋਟ ਕਰਨ ਵਾਲਾ ਹੈ। ਉੱਪਰ ਵੀ ਪਾਠ ਆ ਚੁੱਕਿਆ, ਹਰ ਕਾ ਮਹਿਲ ਨਾ ਪਾਵਈ, ਤੇ ਇੱਥੇ ਜਿਹੜਾ ਬਿਨ ਸਤਿਗੁਰ ਸੁਖ ਨਾ ਪਾਵਹੀ, ਇਹ ਹਾਹੇ ਦੇ ਨਾਲ ਪਾਠ ਸ਼ੁੱਧ ਹੈ, ਜੋ ਪਾਠ ਬੋਧ ਸਮਾਗਮ ਦੇ ਵਿੱਚ ਕਰਾਇਆ ਗਿਆ, ਜੋ ਪੁਰਾਤਨ ਸਰੂਪਾਂ ਦੇ ਦਰਸ਼ਨ ਕੀਤੇ ਗਏ ਹਨ। ਤੋ ਆਪ ਜੀ ਨੇ ਇਹ ਪਾਠ ਨੋਟ ਕਰਨਾ ਹਾਹੇ ਦੇ ਨਾਲ, ਬਿਨ ਸਤਿਗੁਰ ਸੁਖ ਨਾ ਪਾਵਹੀ, ਫਿਰ ਫਿਰ ਜੋਨੀ ਪਾਹੇ। ਹਾਂਜੀ।
ਹਰ ਹਾਰ ਕੰਠ ਜਿਨੀ ਪਹਿਰਿਆ, ਗੁਰ ਚਰਣੀ ਚਿਤ ਲਾਏ।
ਇਹ ਪਦ ਪਹਿਰਿਆ ਉਚਾਰਨ ਕਰਨਾ ਹੈ, ਹਾਹੇ ਦੀ ਸਿਹਾਰੀ ਨਾਲ ਪਹਿਰਿਆ।
ਤਿਨਾ ਪਿਛੈ ਰਿੱਧ ਸਿੱਧ ਫਿਰੈ, ਓਨਾ ਤਿਲ ਨਾ ਤਮਾਏ। ਜੋ ਪ੍ਰਭ ਭਾਵੈ ਸੋ ਥੀਐ, ਅਵਰ ਨਾ ਕਰਨਾ ਜਾਏ। ਜਨ ਨਾਨਕ ਜੀਵੈ ਨਾਮ ਲੈ, ਹਰ ਦੇਵਹੁ ਸਹਿਜ ਸੁਭਾਏ।